ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੇਕਰ। ਮੇਰੇ ਪਿੱਛੇ ਉਸ ਇਨਸਾਨ ਦਾ ਸਿਵਾ ਬਲ ਰਿਹਾ ਹੈ ਜਿਸ ਲਈ ਕਰੋੜਾਂ ਲੋਕਾਂ ਨੇ ਅਰਦਾਸਾਂ ਕੀਤੀਆਂ। ਅੱਜ ਦਿਨ ਇਹ ਦੇਖਣਾ ਨਹੀਂ ਸੀ ਜੇ ਅਰਦਾਸਾਂ ਕਬੂਲ ਹੋ ਜਾਂਦੀਆਂ, ਪਰ ਤਸਵੀਰਾਂ ਦੇਖ ਸਕਦੇ ਹੋ, ਰਾਜਵੀਰ ਜਵੰਦਾ ਵੀਰ ਦਾ ਜਿਹੜਾ ਸਿਵਾ ਬਲ ਰਿਹਾ ਹੈ, ਇਹ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਇੱਕ ਵਾਰੀ ਮੈਂ ਜ਼ਰੂਰ ਕਹੂੰਗਾ ਕੈਮਰਾਮੈਨ ਨੂੰ ਕਿ ਆਲੇ ਦੁਆਲੇ ਵੀ ਦਿਖਾ ਦੇਣ ਕਿ ਹੁਣ ਸਿਰਫ ਬਹੁਤ ਘੱਟ ਲੋਕ ਰਹਿ ਚੁੱਕੇ ਨੇ ਇਸ ਸਿਵੇ ਦੇ ਆਲੇ ਦੁਆਲੇ, ਰਾਜਵੰਦਾ ਵੀਰ ਨੂੰ ਪਿਆਰ ਕਰਨ ਵਾਲੇ। ਤੇ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਜਦੋਂ ਲੋਕ ਆਉਂਦੇ ਨੇ, ਖਬਰ ਪਤਾ ਲੱਗਦੀ ਹੈ, ਪਰ ਕੁਝ ਸਮੇਂ ਬਾਅਦ ਇਦਾਂ ਹੀ ਹੁੰਦਾ ਹੈ ਕਿ ਹੌਲੀ ਹੌਲੀ ਲੋਕ ਘਟ ਜਾਂਦੇ ਨੇ, ਆਣਾ ਜਾਣਾ ਬੰਦ ਹੋ ਜਾਂਦਾ ਹੈ। ਕੁਝ ਕੁ ਦਿਨ ਅ, ਮਾਵਾਂ ਭੈਣਾਂ ਘਰ ਦੇ ਵਿੱਚ ਰਹਿੰਦੀਆਂ ਨੇ ਜਿਸ ਘਰ ਦੇ ਵਿੱਚ ਕੋਈ ਅ, ਅਜਿਹਾ ਇਨਸੀਡੈਂਟ ਹੋਇਆ ਹੋਵੇ, ਪਰ ਕਿਤੇ ਨਾ ਕਿਤੇ ਬੰਦੇ ਨੂੰ ਆਪਣੇ ਆਪ ਹੀ ਸਾਰੀਆਂ ਗੱਲਾਂ ਐਕਸੈਪਟ ਕਰਨੀਆਂ ਪੈਂਦੀਆਂ। ਅ, ਸਾਡੇ ਨਾਲ ਕੁਝ ਦੋਸਤ, ਕੁਝ ਅ, ਪਿੰਡ ਦੇ ਹੀ ਵੀਰ ਮਿੱਤਰ ਬੈਠੇ ਹੋਏ ਨੇ, ਅ, ਜੋ ਕਿ ਆਖਰੀ ਤੱਕ ਦੇਖ ਸਕਦੇ ਹੋ ਪਿੰਡ ਵਾਲੇ ਜਾਂ ਬਹਿੰਦੇ ਨੇ ਜਾਂ ਪਰਿਵਾਰ ਵਾਲੇ ਬਹਿੰਦੇ ਨੇ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੁਝ ਯਾਦਾਂ ਹੋਣਗੀਆਂ ਇਹਨਾਂ ਅ, ਭਰਾਵਾਂ ਕੋਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ? ਭਾਜੀ, ਤੁਸੀਂ ਅ, ਗੱਲ ਕਰ ਰਹੇ ਸੀ ਕਿ ਭਾਜੀ ਇੱਥੇ ਰਹਿੰਦੇ ਸੀਗੇ, ਭਾਵੇਂ ਆਪਾਂ ਘਰ ਦੂਰ ਦੂਰ ਸੀਗੇ, ਪਰ ਅੱਜ ਵੀ ਜਦੋਂ ਮੈਂ ਦੇਖਿਆ ਕਿ ਜਦੋਂ ਅਸੀਂ ਆ ਰਹੇ ਸੀਗੇ, ਨਹੀਂ ਤਾਂ ਹੁੰਦਾ ਕਿ ਵੀ ਕੌਣ ਕਿਸੇ ਨੂੰ ਹਨਾ ਆਪਣਾ ਗੇਟ ਖੋਲ੍ਹਣ ਦਿੰਦਾ।
ਹਾਂਜੀ। ਹੂੰ, ਹਾਂਜੀ। ਜੀ।
ਅਸੀਂ ਜਦੋਂ ਆ ਰਹੇ ਸੀਗੇ ਤਾਂ ਦੇਖਿਆ ਕਿ ਕੋਆਪਰੇਟ ਬਹੁਤ ਨੇ ਪਿੰਡ ਵਾਲੇ ਨੇ ਕੀਤਾ, ਆਪਣੇ ਘਰ ਦੇ ਦਰਵਾਜ਼ੇ ਖੋਲ੍ਹਤੇ, ਲੋਕਾਂ ਦੀਆਂ ਸਕੂਟਰ, ਮੋਟਰਸਾਈਕਲ, ਗੱਡੀਆਂ ਸਾਰੀਆਂ ਆਪਣੇ ਘਰੇ ਲਵਾ ਲਈਆਂ ਕਿ ਵੀ ਜਿਹੜੇ ਵੀਰ ਨੂੰ ਆਖਰੀ ਵਾਰ ਦੇਖਣ ਆ ਰਹੇ ਆ, ਉਹਨਾਂ ਨੂੰ ਕਿਤੇ ਦਿੱਕਤ ਨਾ ਹੋਵੇ।
ਜੀ।
ਤੁਸੀਂ ਕਿਹਾ ਸਾ ਤੁਹਾਡਾ ਵੀ ਘਰ ਖੁੱਲ੍ਹਾ ਸੀ?
ਹਾਂਜੀ ਹਾਂਜੀ, ਸਾਰਿਆਂ ਨੇ ਗੇਟ ਖੋਲ੍ਹਤੇ ਸੀ ਜੀ। ਜੋ ਜੋ ਵੀ ਕੋਈ ਬਾਹਰੋਂ ਆਇਆ, ਕੋਈ ਜਿਹੜੇ ਫੈਨ ਸੀ ਜਾਂ ਕੋਈ ਵੀ ਲਾ ਲਓ ਤੁਸੀਂ ਹੈ ਨਾ, ਲਾਗਲੇ ਪਿੰਡਾਂ ਦੇ ਸੀਗੇ, ਜਿਹਨੇ ਵੀ ਕਿਸੇ ਨੇ ਆਪਦੀ ਮੋਟਰਸਾਈਕਲ, ਗੱਡੀ ਖੜ੍ਹਾਉਣੀ, ਸਾਰਿਆਂ ਨੇ ਪਿੰਡ ਦੇ ਗੇਟ ਖੁੱਲ੍ਹੇ ਸੀ ਜੀ।
ਹੂੰ। ਜੀ। ਜੀ ਜੀ ਜੀ।
ਹਾਂਜੀ।
ਤੇ ਇਹ ਸਾਰਾ ਪ੍ਰਬੰਧ ਮੈਂ ਸੁਣਿਆ ਤੁਸੀਂ ਸਾਰੇ ਮਿਲ ਕੇ ਹੀ ਕਰ ਰਹੇ ਸੀਗੇ, ਇੱਕ ਦਿਨ ਪਹਿਲਾਂ ਸਾਰਾ ਕੁਝ ਪੱਧਰ ਕੀਤਾ ਤੁਸੀਂ?
ਬਿਲਕੁਲ ਜੀ, ਪਿੰਡ ਨੇ ਕਰਿਆ ਜੀ ਸਾਰੇ।
ਅੱਛਾ ਜੀ।
ਜਿੰਨੇ ਵੀ ਸਾਰੇ ਸਾਰੇ ਸਮੂਹ ਨੇ ਕਰਿਆ, ਸਾਰੇ ਪਿੰਡ ਦੇ ਸਮੂਹ ਨੇ। ਜਿੰਨੇ ਵੀ ਆਪਣੇ ਹੈਗੇ ਆ ਪਿੰਡ ਦੇ ਵਿੱਚ ਰਹਿੰਦੇ ਆ, ਆਪਣੇ ਪੰਚਾਇਤ ਆ, ਚਾਹੇ ਚਾਹੇ ਸਰਪੰਚ ਆ, ਚਾਹੇ ਆਪਣੇ ਮੈਂਬਰ ਆ, ਕੁਛ ਵੀ ਆ, ਸਾਰਿਆਂ ਨੇ ਯਾਨੀ ਕਿ ਇਹ ਸਹਿਯੋਗ ਨਾਲ ਹੀ ਹੋਇਆ ਸਾਰਾ ਕੁਛ।
ਹੂੰ। ਅੱਛਾ, ਤੁਸੀਂ ਨੌਜਵਾਨ ਪੀੜ੍ਹੀ ਹੋ, ਸਾਰੇ ਨੌਜਵਾਨ ਬੈਠੇ ਹੋ, ਕੁਝ ਹਰੇਕ ਲਈ ਅ, ਰਾਜਵੀਰ ਜਿਹੜਾ ਵੀਰ ਹੈ ਕਿਸੇ ਲਈ ਭਰਾ ਸੀ, ਕਿਸੇ ਲਈ ਪੁੱਤ ਸੀਗਾ, ਹਨਾ? ਨੌਜਵਾਨ ਪੀੜ੍ਹੀ ਰਾਜਵੀਰ ਨੂੰ ਕਿੱਦਾਂ ਦੇਖਦੀ ਹੈ?
ਬਹੁਤ ਵਧੀਆ ਦੇਖਦੀ ਹੈ ਜੀ। ਵੀ ਇੱਕ ਜਾਣੀ ਕਿ ਕਹਿ ਲਓ ਜ਼ੀਰੋ ਤੋਂ ਉੱਠਿਆ ਹੋਇਆ ਬੰਦਾ ਜੀ ਇਹ, ਠੀਕ ਹੈ ਜੀ, ਆਪਦੇ ਸਿਰ ਦੇ ਉੱਤੇ ਆਪਦੇ ਜਾਣੀ ਖੜ੍ਹਾ ਹੋਇਆ ਸੀਗਾ। ਇਹ ਨਹੀਂ ਹੈ ਵੀ ਕਿਤੇ ਵੀ ਆਪਾਂ ਕਹਿ ਦਈਏ ਵੀ ਕਿਤੋਂ ਬਹੁਤ ਤਗੜਾ ਸੀਗਾ, ਮਿਡਲ ਪਰਿਵਾਰ ਸੀਗਾ।
ਜੀ।
ਠੀਕ ਹੈ ਜੀ, ਇਹਦੇ ਪਾਪਾ ਪੁਲਿਸ 'ਚ ਸੀਗੇ।
ਠੀਕ ਹੈ।
ਅਤੇ ਆਪਦੀ ਜਾਣੀ ਆਪਦੇ ਦਮ 'ਤੇ ਉੱਠਿਆ ਹੋਇਆ ਬੰਦਾ ਸੀਗਾ।
ਅਸੀਂ ਤਾਂ ਇਹੀ ਦੇਖਦੇ ਹਾਂ ਜੀ ਵੀ ਹਾਂ ਵੀ ਜਾਣੀ ਕਿ ਵੀ ਜਾਣੀ ਇੱਕ ਹੁਣ ਕੀ ਕਹੀਏ ਜੀ, ਹੁਣ ਇੰਨਾ ਤਾਂ ਕੁਛ ਕਹਿ ਨਹੀਂ ਸਕਦੇ।
ਮੈਂ ਵੀ ਸਮਝ ਸਕਦਾ ਕਿਉਂਕਿ ਇੱਦਾਂ ਹੀ ਹੁੰਦਾ ਜਦੋਂ ਪਿੰਡ ਦਾ ਇੱਕ ਉਹ ਵਿਅਕਤੀ ਜਿਹੜਾ ਲੋਕਾਂ ਲਈ ਮਿਸਾਲ ਬਣਿਆ ਹੋਵੇ, ਤੇ ਤੁਸੀਂ ਅ, ਬਿਲਕੁਲ ਵੀ ਅਰਦਾਸਾਂ ਜਦੋਂ ਕੀਤੀਆਂ, ਇਹੀ ਉਮੀਦਾਂ ਕੀ- ਕੀਤੀਆਂ ਹੋਣਗੀਆਂ ਕਿ ਬਚ ਜਾਵੇਗਾ ਵੀਰ, ਵਾਪਸ ਪਿੰਡ ਆਵੇਗਾ, ਹੈ ਨਾ, ਤੇ ਉਹਦੇ ਲਈ ਇੱਕ ਵਾਰ ਫਿਰ ਤੋਂ ਅਖੰਡ ਪਾਠ ਕਰਾਵਾਂਗੇ, ਹੈ ਨਾ, ਤੇ ਅਰਦਾਸਾਂ ਹੋਣਗੀਆਂ। ਕੀ ਲੱਗਦਾ ਪਿੰਡ ਦੇ ਵਿੱਚ ਵੀ ਜਿਹੜੀਆਂ ਕੀਤੀਆਂ ਗਈਆਂ ਸੀਗੀਆਂ, ਕਿਤੇ ਨਾ ਕਿਤੇ ਰੱਬ ਨੂੰ ਕੁਝ ਹੋਰ ਹੀ ਰੰਗ ਮਨਜ਼ੂਰ ਸੀ?
ਬਹੁਤ ਹੀ ਜੀ, ਉੱਦਾਂ ਜਿੱਦਾਂ ਇਹ ਨਿਊਜ਼ ਮਿਲੀ ਆ ਸਾਨੂੰ, ਉੱਦੇ ਸਾਡੇ ਪਿੰਡ ਦੇ ਵਿੱਚ ਅਖੰਡ ਪਾਠ ਤਿੰਨ ਦਿਨ ਦੇ ਚੱ- ਤਿੰਨ ਦਿਨਾਂ ਬਾਅਦ ਭੋਗ ਪੈਂਦਾ ਜੀ।
ਹੂੰ।
ਉਹਦੇ ਅਰਦਾਸ, ਉਹਦੇ ਭੋਗ ਪੈਣਾ ਸੀਗਾ ਸਾਡੇ, ਤੇ ਅਸੀਂ ਅਰਦਾਸ ਦੇ ਵਿੱਚ ਖੜੇ ਸੀ, ਸਾਨੂੰ ਇਹ ਗੱਲ ਦਾ ਨਹੀਂ ਸੀ ਪਤਾ।
ਹੂੰ ਹੂੰ ਅੱਛਾ, ਜਦੋਂ ਖਬਰ ਮਿਲੀ ਤੁਹਾਨੂੰ?
ਨਹੀਂ ਜੀ, ਸਾਨੂੰ ਨਹੀਂ ਸੀ ਪਤਾ ਇਹ ਗੱਲ ਦਾ। ਤੇ ਬਾਬਾ ਜੀ ਨੇ ਅਰਦਾਸ ਕਰਤੀ, ਭੋਗ ਮੈਂ ਜਦੋਂ ਬਾਹਰ ਆਏ ਆ ਗੁਰਦੁਆਰਾ ਸਾਹਿਬ ਤੋਂ, ਸਾਨੂੰ ਤਾਂ ਉਦੋਂ ਪਤਾ ਲੱਗਿਆ ਵੀ ਆਹ ਗੱਲ ਹੋ ਗਈ।
ਹੂੰ।
ਅਸੀਂ ਤਾਂ ਚੜ੍ਹਦੀ ਕਲਾ ਦੀ ਅਰਦਾਸ ਕਰਾਉਣ ਗਏ ਸੀ, ਸਾਨੂੰ ਨਹੀਂ ਸੀ ਪਤਾ ਵੀ ਆਹ ਗੱਲ ਸਾਨੂੰ ਆਹ ਨਿਊਜ਼ ਮਿਲੂਗੀ।
ਜਦੋਂ ਬਾਹਰ ਨਿਕਲੇ ਤਾਂ ਉਦੋਂ ਤੁਹਾਨੂੰ ਪਤਾ ਲੱਗਿਆ?
ਉਦੋਂ ਪਤਾ ਲੱਗਿਆ ਜੀ ਸਾਨੂੰ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਇਹ ਚੀਜ਼ ਦਾ।
ਕਿੰਨੇ ਦਿਨਾਂ ਤੋਂ ਚੱਲ ਰਹੀ ਸੀ? ਕਿਉਂਕਿ ਅਕਸਰ ਖਬਰਾਂ ਦੇ ਵਿੱਚ ਵੀ ਆ ਰਿਹਾ ਸੀ ਕਿ ਪਿੰਡ ਵਾਲੇ ਬੱਚੇ, ਬਜ਼ੁਰਗ ਸਾਰੇ ਹੀ ਕਰ ਰਹੇ ਅਰਦਾਸ।
ਰੋ ਰੋਜ਼ ਹੀ ਹੁੰਦੀਆਂ ਸੀ ਜੀ ਅਰਦਾਸਾਂ, ਇਹ ਨਹੀਂ ਹੈ ਵੀ ਕੋਈ ਦਿਨ ਇਹੋ ਜਿਹਾ ਗਿਆ ਹੋਵੇ ਜਿਹਨੇ ਅਰਦਾਸ ਨਾ ਕਰੀ।
ਕਿਉਂਕਿ ਮੈਂ ਦੇਖਿਆ ਕਿ ਇੱਕ ਬੀਬੀ ਆਏ ਸੀ ਅਮਰੀਕਾ ਤੋਂ, ਕਹਿੰਦੇ ਮੈਂ ਆਈ ਸੀ ਤੇ ਮਿਲੀ ਵੀ ਹਾਂ, ਪਰਿਵਾਰ ਨਾਲ ਵੀ ਮਿਲੀ ਹਾਂ। ਉਹਨਾਂ ਦਾ ਕੋਈ ਖਾਸ ਰਿਸ਼ਤਾ ਨਹੀਂ ਸੀ, ਪਰ ਉਹ ਕਹਿੰਦੇ ਮੇਰੇ ਪੁੱਤਾਂ ਵਾਂਗ ਹੀ ਸੀ।
ਹਾਂਜੀ, ਮੈਂ ਕਹਿ ਸਕਦਾ ਵੀ ਬਾਹਰ ਵੀ ਇੱਥੇ ਆਲੇ ਦੁਆਲੇ ਪਿੰਡਾਂ 'ਚ ਪਤਾ ਨਹੀਂ ਜੀ, ਮੈਨੂੰ ਨਹੀਂ ਪਤਾ ਵੀ ਕਿੰਨੇ ਕੁ ਲੋਕਾਂ ਨੇ ਵਿਚਾਰਿਆਂ ਨੇ ਸਾਰਿਆਂ ਨੇ ਅਰਦਾਸਾਂ ਕਰੀਆਂ, ਪਰ ਉਹ ਅਰਦਾਸ ਉਹ ਰੱਬ ਨੂੰ ਜੋ ਮਨਜ਼ੂਰ ਸੀਗਾ, ਹੁਣ ਆਪਾਂ ਕਹਿ ਨਹੀਂ ਸਕਦੇ ਜੀ ਇਹਦੇ 'ਚ ਕੁਛ।
ਹੂੰ। ਪਿੰਡ ਨੂੰ ਤਾਂ ਦੇਖੋ ਘਾਟਾ ਹੈ ਹੀ ਹੈ, ਫੈਮਿਲੀ ਨੂੰ ਬਹੁਤ ਵੱਡਾ ਘਾਟਾ ਹੈ। ਤੇ ਹੁਣ ਲੋਕ ਬੈਠੇ ਹੋਏ ਨੇ, ਤਸਵੀਰਾਂ ਹੁਣ ਵੀ ਦੇਖ ਸਕਦੇ ਹੋ, ਇੱਕ ਵਾਰੀ ਜ਼ਰੂਰ ਦਿਖਾ ਦੇਣ ਕੈਮਰਾਮੈਨ ਕਿ ਇਹ ਉਹ ਲੋਕ ਨੇ ਜਿਹੜੇ ਪਰਿਵਾਰ ਨੂੰ ਤੇ ਰਾਜਵੀਰ ਜਵੰਦਾ ਨੂੰ ਬੜੀ ਹੀ ਅ, ਡੂੰਘੇ ਤਰੀਕੇ ਨਾਲ ਜਾਣਦੇ ਨੇ, ਬਚਪਨ ਤੋਂ ਦੇਖ ਰਹੇ ਨੇ। ਅੱਛਾ, ਜਵੰਦਾ ਵੀਰ ਤੁਹਾਡੇ ਨਾਲ ਆ ਕੇ ਕਦੇ ਬਹਿੰਦਾ ਹੁੰਦਾ ਸੀ, ਮਿਲੇ ਸੀ?
ਬਹੁਤ ਵਾਰੀ ਜੀ, ਬਹੁਤ ਵਾਰੀ। ਸਾਡੇ ਨਾਲ ਤਾਂ ਊਂ ਹੀ ਆਮ ਹੀ ਵਿਚਰਦੇ ਸੀਗੇ।
ਅੱਛਾ।
ਆਹ ਹੁਣ ਪਿੱਛੇ ਜੇ ਆਪਣੇ ਵੋਟਾਂ ਸੀ ਸਾਡੇ ਸਰਪੰਚੀ ਦੀਆਂ, ਉਦੋਂ ਆਇਆ ਸਾਡੇ ਨਾਲ ਸਾਰਿਆਂ ਨੂੰ ਮਿਲ ਕੇ ਗਏ ਆ।
ਹੂੰ। ਅੱਛਾ।
ਕੋਈ ਕੋਈ ਇਹੋ ਜਿਹਾ ਬੰਦਾ ਨਹੀਂ ਹੋਣਾ ਜਿਹਨੇ ਕਿਸੇ ਬੱਚੇ ਨੂੰ ਨਾ ਬੁਲਾਇਆ ਹੋਵੇ ਜਾਂ ਕਿਸੇ ਹੋਰ ਨੂੰ ਨਾ ਬੁਲਾਇਆ ਹੋਵੇ, ਸਾਰਿਆਂ ਨੂੰ ਮਿਲ ਕੇ ਗਏ ਆ।
ਅੱਛਾ, ਇੱਕ ਉਹਨਾਂ ਦੀ ਵੀਡੀਓ ਬੜੀ ਵਾਇਰਲ ਹੁੰਦੀ ਹੈ, ਬੱਚਿਆਂ ਨਾਲ ਵੀ ਹਾਸਾ ਹਨਾ ਮਜ਼ਾਕ ਕਰਦੇ ਹੁੰਦੇ ਸੀ, ਕਹਿੰਦੇ ਮੈਂ ਤੇਰਾ ਫੈਨ ਆ, ਤੇ ਉਹ ਫੋਟੋ ਕਰਾਉਂਦੇ ਹੁੰਦੇ ਆ।
ਹਾਂਜੀ। ਉਹ ਉਹ ਸਾਡੇ ਨਾਲ ਦਾ ਪਿੰਡ ਆ ਜੀ ਮਾਲਕ, ਉਹਨਾਂ ਦੇ ਉੱਥੋਂ ਦੇ ਫਰੈਂਡ ਆ, ਉਹ ਉਹ ਪਿੰਡ ਦੇ ਆ।
ਅੱਛਾ। ਅੱਛਾ। ਓਕੇ।
ਹਾਂਜੀ
ਤੇ ਉਹ ਮੈਂ ਦੇਖਿਆ ਕਿ ਹਮੇਸ਼ਾ ਹੀ ਇੱਕ ਨਾ ਉਹਨਾਂ ਦੀ ਵੀਡੀਓ ਦੇ ਵਿੱਚ ਪੋਜ਼ਿਟਿਵਿਟੀ ਹੈ ਨਾ, ਫੈਮਿਲੀ ਨਾਲ ਅ, ਜਜ਼ਬਾਤ, ਰਿਸ਼ਤੇ, ਇਹ ਸਾਰੀ ਚੀਜ਼ਾਂ ਹੀ ਹੁੰਦੀਆਂ ਸੀਗੀਆਂ।
ਜੀ।
ਪਿੰਡ ਦੇ ਮੁੰਡਿਆਂ ਨਾਲ ਵੀ ਜਦੋਂ ਤੁਹਾਡੇ ਨਾਲ ਬਹਿੰਦੇ ਸੀ, ਇਹੀ ਕੁਛ ਹੁੰਦਾ ਸੀ?
ਬਿਲਕੁਲ ਜੀ, ਬਿਲਕੁਲ।
ਆਹੀ ਹੁੰਦਾ ਸੀ।
ਇਹੋ ਜਿਹਾ ਕੋਈ ਮਨ 'ਚ ਹੈ ਹੀ ਨਹੀਂ ਸੀ।
ਹੂੰ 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 ਹੂੰ।
ਵਧੀਆ ਪੋਜ਼ੀਟਿਵ ਹੀ ਗੱਲ ਕਰਦੇ।
ਅੱਛਾ, ਤੁਸੀਂ ਤਾਂ ਚਲੋ ਇੰਨੇ ਕਰੀਬ ਹੋ, ਲੋਕੀ ਕਹਿੰਦੇ ਸੀ ਜਦ ਵੀ ਉਹ ਕੋਈ ਸਟੇਜ ਤੇ ਜਾਂਦੇ ਸੀ, ਕਹਿੰਦੇ ਬਾਡੀਗਾਰਡ ਨਹੀਂ ਰੱਖਦੇ ਸੀ, ਇਹ ਗੱਲ ਸੱਚ ਹੈ?
ਨਹੀਂ ਰੱਖਦੇ ਜੀ, ਮੈਂ ਤਾਂ ਕਦੇ ਕਦੇ ਵੀ ਨਹੀਂ ਦੇਖਿਆ ਜੀ। ਪਿੰਡ 'ਚ ਜਿਵੇਂ ਲੰਘਦੇ ਵੀ ਜਦੋਂ ਜਾਂਦੇ, ਇਕੱਲੇ ਗੱਡੀ ਆਪ ਹੀ ਚਲਾ ਕੇ ਲੈ ਕੇ ਜਾਣੀ, ਕੋਈ ਕੋਈ ਡਰਾਈਵਰ ਨਹੀਂ, ਕੋਈ ਕੁਛ ਨਹੀਂ।
ਅੱਛਾ।
ਆਪ ਹੀ ਚਲਾਉਂਦੇ ਸੀ?
ਆਪ ਹੀ ਚਲਾਉਂਦੇ। ਮੈਂ ਨਹੀਂ ਦੇਖਿਆ ਕੋਈ ਨਾਲ ਕੋਈ ਪ- ਮੁਲਾਜ਼ਮ ਹੋਵੇ ਜਾਂ ਕੋਈ ਬਾਡੀਗਾਰਡ ਹੋਵੇ, ਮੈਂ ਨਹੀਂ ਕਦੇ ਦੇਖਿਆ।
ਓਕੇ।
ਹਾਂਜੀ।
ਤੇ ਸਾਰੇ ਹੀ ਪਿੰਡ ਦੇ ਆਮ ਮਿਲ ਸਕਦੇ ਸੀ, ਘਰੇ ਆ ਸਕਦੇ ਸੀ, ਗੱਲਬਾਤ ਹੋ ਸਕਦੀ?
ਬਿਲ ਹਾਂਜੀ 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 ਬਿਲਕੁਲ ਬਿਲਕੁਲ। ਇਹ ਨਹੀਂ ਗਾ।
ਆਖਰੀ ਵਾਰ ਵੈਸੇ ਤੁਹਾਡੇ ਨਾਲ ਕਦੋਂ ਮਿਲੇ ਸੀ, ਕੁਛ ਯਾਦ ਹੈ? ਪਿੰਡ ਦੇ ਜਿਵੇਂ ਆਪਣੀ ਸਾਰੇ ਬੈਠੀ ਹੋਈ ਹੈ ਮੰਡੀਰ ਹੈ ਨਾ, ਤੇ ਅ, ਕੋਈ ਆਖਰੀ ਕੋਈ ਇਹੋ ਜਿਹੀ ਗੱਲ ਜਿਹੜੀ ਤੁਹਾਨੂੰ ਚੇਤੇ ਰਹੀ ਹੋਵੇ ਕਿ ਹਾਂ ਵੀਰ ਜਾਂਦਾ ਜਾਂਦਾ ਇਹ ਕਹਿ ਗਿਆ ਸੀ?
ਮੈਨੂੰ ਮੈਨੂੰ ਤਾਂ ਵੀਰ ਆਹੀ ਆ ਵੋਟਾਂ ਦੀ ਮਿਲਿਆ ਸੀ ਜੀ।
ਅੱਛਾ।
ਬਾਅਦ ਚ ਆਪਦੇ ਕੰਮਾਂ ਕਾਰਾਂ 'ਚ ਬਿਜ਼ੀ ਹੁੰਦੇ ਹਾਂ, ਜੇ ਕਿਤੇ ਆਇਆ ਵੀ ਹੁਣ ਨਹੀਂ ਪਤਾ ਲੱਗਿਆ ਜੀ।
ਹੂੰ ਹੂੰ
ਉਹ ਕਿਉਂਕਿ ਹੁਣ ਮੋਹਾਲੀ ਰਹਿੰਦੇ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਜੇ ਕਿਤੇ ਬਾਅਦ ਚ ਆਏ ਹੋਣਗੇ।
ਪਿੰਡ ਦੇ ਵਿੱਚ ਗੇੜਾ ਵੈਸੇ ਕਿੰਨੀ ਕੁ ਦੇਰ ਬਾਅਦ ਲੱਗਦਾ? ਕਿਉਂਕਿ ਹਮੇਸ਼ਾ ਇਦਾਂ ਹੁੰਦਾ ਬੰਦਾ ਆਪਣੇ ਰੁਝੇਵੇਂ ਹੁੰਦੇ ਆ, ਸ਼ੂਟਿੰਗਸ ਹੁੰਦੀਆਂ ਨੇ, ਕਿੰਨੀ ਕੁ ਦੇਰ ਬਾਅਦ ਗੇੜਾ ਮਾਰ ਲੈਂਦੇ ਸੀ?
ਗੇੜਾ ਤਾਂ ਜੀ ਉਹ ਮਾਰ ਲੈਂਦੇ ਸੀ, ਮਹੀਨੇ 'ਚ ਇੱਕ ਅੱਧਾ ਮਾਰਦੇ, ਜ਼ਰੂਰ ਮਾਰਦੇ।
ਮਾਰਦੇ ਸੀ।
ਹਾਂਜੀ।
ਤੇ ਨਾਲ ਉਹਨਾਂ ਦੇ ਅ, ਮਾਤਾ ਜੀ ਤੇ ਜਿਹੜੀ ਵਾਈਫ ਤੇ ਬੱਚੇ ਨਾਲ ਹੀ ਉੱਥੇ ਸੀਗੇ, ਇੱਧਰ ਵੀ ਕੋਈ ਰਹਿੰਦਾ ਸੀ?
ਨਹੀਂ, ਉਹ ਮੋਹਾਲੀ ਸੀਗੇ।
ਅੱਛਾ।
ਜਦੋਂ ਉਹਨਾਂ ਨੇ ਆਉਣਾ ਸੀਗਾ, ਆਉਣਾ ਹੁੰਦਾ ਸੀ ਇੱਥੇ, ਉਦੋਂ ਫਿਰ ਉਹ ਨਾਲ ਲੈ ਕੇ ਆਉਣਾ ਇੱਥੇ ਆਉਂਦੇ।
ਹੂੰ ਹੂੰ ਅੱਛਾ। ਉਦੋਂ ਤੱਕ ਫਿਰ ਇੱਥੇ ਕੌਣ ਘਰ ਦਾ ਕੋਈ ਰਿਲੇਟਿਵ ਰਹਿੰਦਾ ਸੀ ਇਸ ਘਰ ਦੇ ਵਿੱਚ?
ਨਹੀਂ, ਇਹ ਨਹੀਂ ਜੀ ਪਤਾ, ਇਹ ਨਹੀਂ ਕਹਿ ਸਕਦੇ ਵੀ ਕੌਣ ਰਹਿੰਦਾ ਸੀ ਇੱਥੇ ਕੌਣ ਨਹੀਂ, ਇਹ ਨਹੀਂ ਸਾਨੂੰ ਪਤਾ।
ਅੱਛਾ। ਤਾਂ ਇਹ ਪਿੰਡ ਦੇ ਉਹ ਲੋਕ ਨੇ ਜਿਹੜੇ ਬੜੀ ਕਰੀਬੀ ਨੇ, ਜਿਨ੍ਹਾਂ ਨੇ ਹਰ ਗੱਲ ਸਾਂਝੀ ਕੀਤੀ। ਉਹ ਇੱਕ ਪੱਖ ਵੀ ਦੇਖਿਆ ਰਾਜਵੀਰ ਜਵੰਦੇ ਦਾ, ਜੋ ਸ਼ਾਇਦ ਵੀਡੀਓਜ਼ ਦੇ ਵਿੱਚ ਵੀ ਤੁਹਾਨੂੰ ਕਦੇ ਨਾ ਕਦੇ ਦੇਖਿਆ ਹੋਵੇਗਾ, ਪਰ ਇਹ ਜੋ ਤਸਵੀਰਾਂ ਨੇ ਇਹ ਬੇਹੱਦ ਭਾਵੁਕ ਕਰਨ ਵਾਲੀਆਂ ਨੇ। ਕੋਈ ਸਵਾਲ ਜਵਾਬ ਦਾ ਅਸੀਂ ਸਿਲਸਿਲਾ ਨਹੀਂ ਸੋਚ ਸਕਦੇ, ਕਿਉਂਕਿ ਹਰ ਇੱਕ ਦੇ ਅੱਖਾਂ ਦੇ ਵਿੱਚ ਭਾਵੇਂ ਹੁਣ ਹੰਝੂ ਧੁੱਪ ਕਰਕੇ ਸੁੱਕ ਗਏ ਨੇ, ਪਰ ਦਿਲ ਕਿਤੇ ਨਾ ਕਿਤੇ ਹਲੇ ਵੀ ਰੋ ਰਿਹਾ ਹੈ। ਲੋਕ ਕੁਝ ਉਸ ਪਾਸੇ ਵੀ ਬੈਠੇ ਹੋਏ ਨੇ। ਹੁਣ ਕਿਸੇ ਦੇ ਦਿਲ ਦੇ ਵਿੱਚ, ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ, ਸਾਰਿਆਂ ਨੂੰ ਪਤਾ ਹੈ ਕਿ ਇੱਕ ਉਹ ਇਨਸਾਨ ਜਿਸ ਦੇ ਲਈ ਕਰੋੜਾਂ ਲੋਕਾਂ ਨੇ, ਪੂਰੀ ਦੁਨੀਆ ਨੇ ਅਰਦਾਸਾਂ ਕੀਤੀਆਂ, ਭਾਵੇਂ ਉਹ ਸੋਸ਼ਲ ਮੀਡੀਆ ਤੇ ਹੋਣ। ਤੇ ਵੀਰ ਦੱਸ ਰਿਹਾ ਕਿ ਜਦੋਂ ਆਖਰੀ ਵਾਰ ਇਹ ਖਬਰ ਸਾਹਮਣੇ ਆਈ ਕਿ ਜਵੰਦਾ ਵੀਰ ਨਹੀਂ ਰਿਹਾ, ਤੇ ਫਿਰ ਉਦੋਂ ਵੀ ਅਰਦਾਸਾਂ ਹੀ ਚੱਲ ਰਹੀਆਂ ਸੀ ਕਿ ਜਵੰਦਾ ਵੀਰ ਕਿਤੇ ਨਾ ਕਿਤੇ ਠੀਕ ਹੋ ਕੇ ਇਸ ਪਿੰਡ ਦੇ ਵਿੱਚ ਮੁੜੇਗਾ, ਪਰ ਰੱਬ ਨੂੰ ਪਤਾ ਨਹੀਂ ਕਿਹੜੇ ਰੰਗ ਅ, ਜਿਹੜੇ ਸੀ, ਉਹ ਰੱਬ ਰਾਜ਼ੀ ਸੀਗਾ, ਅਜਿਹਾ ਨਹੀਂ ਹੋ ਸਕਿਆ। ਤੇ ਅੱਜ ਸਾਰੇ ਦੇਖ ਸਕਦੇ ਹੋ ਸੰਸਕਾਰ ਤੋਂ ਬਾਅਦ ਬੈਠੇ ਹੋਏ ਨੇ। ਤੁਸੀਂ ਕੀ ਕਹਿ ਰਹੇ ਸੀ ਭਾਜੀ, ਕਿਹੜਾ ਦੋਸਤ ਕੌਣ ਸੀ? ਕੋਈ ਕਹਿ ਰਹੇ ਸੀ ਰਾਜਵੀਰ ਬਾਈ ਦਾ ਦੋਸਤ ਸੀਗਾ। ਬੱਚੇ ਬੱਚੇ ਤੁਸੀਂ ਮਿਲੇ ਸੀ, ਰਾਜਵੀਰ ਵੀਰੇ ਨੂੰ ਮਿਲੇ ਸੀ?
ਹਾਂਜੀ।
ਹਾਂਜੀ।
ਅੱਛਾ, ਤੁਹਾਡੇ ਨਾਲ ਕਦੇ ਵੀਡੀਓ ਬਣਾਈ ਹੈ? ਇੱਕ ਵੀਡੀਓ ਵਾਇਰਲ ਹੁੰਦੀ ਹੈ, ਤੁਹਾਡੇ ਨਾਲ ਵੀ ਬਣਾਉਂਦੇ ਸੀ?
ਹਾਂਜੀ।
ਅੱਛਾ, ਤੁਹਾਡੇ ਦੋਵਾਂ ਦੀ ਵੀਡੀਓ ਹੈ?
ਹਾਂਜੀ।
ਹਾਂਜੀ।
ਅਰੇ ਵਾਹ। ਅੱਛਾ, ਤੁਹਾਡੇ ਤੁਹਾਨੂੰ ਹੀ ਕਹਿੰਦੇ ਹੋ ਤੁਸੀਂ ਜਦੋਂ ਕਹਿੰਦੇ ਹੋ ਕਿ ਮੈਂ ਉਹਨਾਂ ਦਾ ਫੈਨ ਹਾਂ?
ਹਾਂਜੀ।
ਅੱਛਾ, ਹਾਂ, ਰਾਜਵੀਰ ਬਾਈ ਕੀ ਕਹਿੰਦੇ, ਸਾਡਾ ਫੈਨ ਹੈ?
ਹਾਂਜੀ।
ਹਾਂਜੀ।
ਆਈ ਕਿਹਾ ਸੀ ਤੁਸੀਂ, ਕਿਹਾ ਸੀ ਤੁਸੀਂ, ਕਿਹਾ ਸੀ?
ਜੀ ਅਸੀਂ।
ਅੱਛਾ, ਵਾਹ, ਮਤਲਬ ਤੁਹਾਡੇ ਨਾਲ ਐ ਪੂਰੀ ਬਣਦੀ ਸੀ ਹੈ?
ਹਾਂਜੀ।
ਹਾਂਜੀ।
ਮਤਲਬ ਅਸੀਂ ਸਾਰੇ ਤਾਂ ਚਲੋ ਇੱਦਾਂ ਜਿਹੜੇ ਆਏ ਆ, ਅਸੀਂ ਰਾਜਵੀਰ ਜਵੰਦਾ ਦੇ ਫੈਨ ਆ, ਪਰ ਰਾਜਵੀਰ ਜਵੰਦਾ ਤੁਹਾਡਾ ਫੈਨ ਸੀ।
ਹਾਂਜੀ।
ਅੱਛਾ, ਕੋਈ ਉਸ ਤੋਂ ਬਾਅਦ ਵੀ ਮਿਲੇ ਸੀ ਤੁਸੀਂ ਰਾਜਵੀਰ ਵੀਰ ਨੂੰ?
ਹਾਂਜੀ।
ਕਦੋਂ ਮਿਲੇ ਸੀ, ਯਾਦ ਹੈ ਕੁਛ?
ਜੀ ਹਾਂਜੀ ਜੀ, ਇਹ ਜਦੋਂ ਪਿੰਡ ਨੂੰ ਆਉਂਦਾ ਸੀ।
ਪਿੰਡ ਨੂੰ ਆਉਂਦੇ ਸੀ, ਮਿਲਦੇ ਸੀ?
ਹਾਂਜੀ।
ਮਿਲਦੇ ਹੀ ਵੀਰੇ, ਰੋਕ ਕੇ ਜਾਂਦੇ ਇਹਨਾਂ ਕੋਲੇ।
ਅੱਛਾ, ਰੁੱਕੇ ਜਾਂਦੇ ਸੀ ਵੀਰੇ। ਅੱਛਾ।
ਉਹ ਗੱਡੀ ਰੋਕ ਲੈਂਦੇ ਸੀ, ਮੂਹਰੇ ਹੋ ਜਾਂਦੇ, ਕਦੇ ਇਹਨਾਂ ਨੇ ਉੱਪਰਾ ਕੀਤਾ ਹੀ ਨਹੀਂ ਸੀਗਾ ਉਹਨਾਂ ਦਾ।
ਅੱਛਾ।
ਇਹ ਮੂਹਰੇ ਹੋ ਕੇ ਰੋਕ ਲੈਂਦੇ, ਜਿਵੇਂ ਆਪਾਂ ਇੱਕ ਦੂਜੇ ਨੂੰ ਬੁਲਾ ਰਹੇ ਹਾਂ, ਐਂ ਬੁਲਾ ਲੈਂਦੇ ਸੀ ਤੋਂ।
ਅੱਛਾ।
ਹਾਂ, ਬਾਈ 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 ਰੋਕ ਕੇ ਬਸ ਰੁਕ ਜਾਂਦਾ ਸੀ ਉਹ।
ਅੱਛਾ, ਤੁਸੀਂ ਹੱਥ ਦਿੰਦੇ ਸੀ, ਬਾਈ ਰੋਕ ਲੈਂਦਾ ਸੀ ਗੱਡੀ?
ਹਾਂਜੀ।
ਗੱਡੀ ਛਾਣ ਲੈਂਦੇ ਸੀ ਉਹ ਤਾਂ, ਗੱਡੀ ਥਾਂ ਕੇ ਰੋਕ ਲੈਂਦੇ ਸੀ ਉਹਨੂੰ।
ਅੱਛਾ। ਵਾਹ, ਤੇ ਤੁਹਾਡੇ ਲਈ ਕਦੇ ਕੁਝ ਲੈ ਕੇ ਵੀ ਆਏ ਕਿ ਵੀਡੀਓ ਬਣਾਈ ਫਿਰ ਨਿਕਲ ਗਏ?
ਵੀਡੀਓ ਬਣਾਈ ਸੀ ਉਹਨਾਂ ਨੇ।
ਅੱਛਾ, ਫਿਰ ਤੁਸੀਂ ਤਾਂ ਬੜੇ ਵਾਇਰਲ ਹੋ ਯਾਰ ਹੈ।
ਹਾਂਜੀ।
ਦੇਖੀ ਸੀ ਵੀਡੀਓ ਆਪਣੀ?
ਹਾਂਜੀ।
ਜੀ ਹਾਂਜੀ।
ਦੇਖੀ ਸੀ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਜੀ ਮਨਿੰਦਰ ਸਿੰਘ।
ਤੁਹਾਡਾ?
ਜੀ ਮਨਰਾਜ ਸਿੰਘ।
ਤੁਸੀਂ ਸਕੂਲੇ ਜਾਂਦੇ ਹੋ?
ਹਾਂਜੀ।
ਹਾਂਜੀ।
ਕਿੰਨਵੀਂ ਕਲਾਸ 'ਚ?
ਛੇਵੀਂ 'ਚ ਜੀ।
ਜੀ ਅਸੀਂ ਵੀ ਛੇਵੀਂ 'ਚ।
ਤੁਸੀਂ ਵੀ ਛੇਵੀਂ ਚ। ਅੱਜ ਕੀ ਲੱਗਦਾ, ਤੁਸੀਂ ਤਾਂ ਛੋਟੇ ਹੋ, ਕਿੰਨੀ ਉਮਰ ਹੈ ਤੁਹਾਡੀ?
ਜੀ ਦਸ ਸਾਲ।
ਤੁਹਾਡੀ?
ਜੀ ਸਾਢੇ ਨੌ ਸਾਲ।
ਸਾਡੀ ਨੌ ਸਾਲ ਹੈ। ਦੇਖੋ, ਇਹ ਤਾਂ ਦੇਖੋ ਬੱਚੇ ਨੇ ਹਨਾ, ਰ- ਬੱਚੇ ਵੀ ਰੱਬ ਦਾ ਰੂਪ ਹੁੰਦੇ ਨੇ। ਅੱਜ ਇਹਨਾਂ ਨੂੰ ਵੀ ਦੁੱਖ ਹੋਵੇਗਾ। ਦੇਖੋ, ਵੱਡੇ ਨੇ ਸਾਰੇ ਆਏ, ਤੁਹਾਡੇ ਫੈਮਿਲੀ ਮੈਂਬਰ ਆਏ ਇੱਥੇ?
ਜੀ ਹਾਂਜੀ।
ਜੀ ਹਾਂਜੀ।
ਇਸੇ ਪਿੰਡ ਦੇ ਹੋ ਕਿ ਨਾਲ ਦੇ ਪਿੰਡ ਦੇ ਹੋ?
ਜੀ ਮਾਲਕ ਦੇ।
ਜੀ ਨਾਲ।
ਅੱਛਾ, ਨਾਲ ਹੀ ਹੈ ਤੁਹਾਡੇ ਪਿੰਡ।
ਹਾਂਜੀ।
ਹਾਂਜੀ।
ਤੇ ਤੁਸੀਂ ਹੁਣ ਵੀਰ ਨੂੰ ਦੇਖਣ ਆਏ ਹੋ?
ਹਾਂਜੀ।
ਹਾਂਜੀ।
ਨਾਲ ਦੇ ਘਰ ਦੇ ਆਏ ਆ?
ਜੀ ਹਾਂਜੀ।
ਜੀ ਹਾਂਜੀ।
ਅੱਜ ਫਿਰ ਕੋਈ ਦੱਸਿਆ ਨਹੀਂ ਕਿ ਤੁਸੀਂ ਨਹੀਂ ਜਾਣਾ ਬੱਚੇ, ਤੁਸੀਂ ਛੋਟੇ ਹੋ, ਇਦਾਂ ਨਹੀਂ ਰੋਕਿਆ ਨਹੀਂ ਕਰਦੇ ਨੇ?
ਨਹੀਂ।
ਪਤਾ ਸੀ ਤੁਹਾਨੂੰ ਅੱਜ ਕੀ ਹੈ ਇੱਥੇ?
ਹਾਂਜੀ।
ਨਹੀਂ ਜੀ।
ਕਿੱਦਾਂ ਯਾਦ ਕਰਦੇ ਹੋ ਵੀਰ ਨੂੰ? ਰੱਬ ਅੱਗੇ ਅਰਦਾਸਾਂ ਕੀਤੀਆਂ ਸੀ ਤੁਸੀਂ?
ਹਾਂਜੀ।
ਹਾਂਜੀ।
ਗੁਰੂ ਘਰ ਗਏ ਸੀ?
ਹਾਂਜੀ।
ਹਾਂਜੀ।
ਦੋ ਦਿਨ ਜਾਂਦੇ ਰਹੇ, ਦੋ ਦਿਨ ਜਾਂਦੇ ਰਹੇ ਆ, ਦੇਗ ਵੀ ਕਰਾ ਕੇ।
ਹਾਂਜੀ ਭਾਜੀ। ਦੋ ਦਿਨ ਜਾਂਦੇ ਰਹੇ।
ਹਾਂਜੀ ਹਾਂਜੀ, ਸਵੇਰੇ ਆਪਣੇ ਮਹਾਰਾਜ ਜਾਂਦੇ ਨੇ, ਅਰਦਾਸ ਕਰਾਉਂਦੇ ਆ, ਦੇਗ ਕਰਾ ਗਏ ਸੀ।
ਹੂੰ। ਵਾਹ।
ਹਾਂਜੀ, ਰਵਿਦਾਸ ਗੁਰਦੁਆਰੇ।
ਖੈਰ, ਇਹ ਬੱਚੇ ਰਹਿ ਗਏ ਨੇ, ਬੱਚਿਆਂ ਦੇ ਨਾਲ ਯਾਦਾਂ ਰਹਿ ਗਈਆਂ ਨੇ, ਵੀਡੀਓ ਬੱਚਿਆਂ ਨਾਲ ਬਣਾਉਂਦੇ ਸੀਗੇ। ਹੁਣ ਕੀ ਕਹਿ ਸਕਦੇ ਹਾਂ, ਹੁਣ ਆਖਿਰ ਦੇ ਵਿੱਚ ਤਾਂ ਇਹੀ ਕਹਿ ਸਕਦੇ ਹਾਂ ਕਿ ਰੱਬ ਰਾਜਵੀਰ ਜਵੰਦੇ ਵੀਰ ਨੂੰ ਜਿੱਥੇ ਵੀ ਨਿਵਾਸ ਸਥਾਨ ਦੇਵੇ, ਆਪਣੇ ਚਰਨਾਂ 'ਚ ਦੇਵੇ ਤੇ ਸੁੱਖੀ ਸਾਂਦੇ ਰਵੇ, ਪਰਿਵਾਰ ਨੂੰ ਬਲ ਬਖਸ਼ੇ। ਤੇ ਹੁਣ ਬੱਚਿਆਂ ਦੀ ਯਾਦਾਂ ਦੇ ਵਿੱਚ ਤੇ ਇਹ ਸਾਰੇ ਦੋਸਤ ਆਏ, ਮੈਂ ਪਿੱਛੇ ਦਿਖਾ ਦੇਣ ਕੈਮਰਾਮੈਨ ਕਿ ਪਿੱਛੇ ਦੇਖ ਲਓ, ਸਾਰੇ ਇਹ ਪਿੰਡ ਦੇ ਹੀ ਨੇ ਅ, ਸਾਰੇ ਲੋਕ, ਨੌਜਵਾਨ ਪੀੜ੍ਹੀ ਬੈਠੀ ਹੋਈ ਹੈ, ਯਾਦ ਕਰ ਰਹੀ ਹੈ। ਹੁਣ ਚੰਗੇ ਚੰਗੇ ਪਲ ਹੀ ਰਹਿ ਚੁੱਕੇ ਨੇ। ਅਕਸਰ ਇਨਸਾਨ ਦੇ ਜਾਣ ਤੋਂ ਬਾਅਦ ਉਹਦੀਆਂ ਹੋਰ ਚੰਗੀਆਂ ਗੱਲਾਂ ਯਾਦ ਆਉਂਦੀਆਂ ਨੇ, ਪਰ ਉਹ ਘੱਟ ਇਨਸਾਨ ਹੁੰਦੇ ਨੇ ਜਿਹੜੇ ਜਿਉਂਦੇ ਜੀ ਵੀ ਆਪਣੀ ਅ, ਚੰਗੀ ਚੀਜ਼ਾਂ ਨੂੰ ਲੋਕਾਂ ਤੋਂ ਸੁਣ ਲੈਂਦੇ ਨੇ। ਤੇ ਤੁਸੀਂ ਵੀ ਅ, ਜ਼ਰੂਰ ਦੇਖਦੇ ਰਹੋ now India Punjabi ਤੇ ਅਰਦਾਸ ਕਰੋ, ਬੇਨਤੀ ਕਰੋ ਕਿ ਪਰਿਵਾਰ ਨੂੰ ਇਸ ਅ, ਭਾਣਾ ਭਾਣੇ ਨੂੰ ਮੰਨਣ ਦੇ ਲਈ ਜਿਹੜਾ ਹੈ ਉਹ ਬਲ ਮਿਲੇ।